ਜਿੱਥੇ ਰੁੱਤ ਬਸੰਤ ਨਾ ਪਾਏ ਫੇਰਾ, ਜਿੱਥੇ ਰੁੱਤ ਬਸੰਤ ਨਾ ਪਾਏ ਫੇਰਾ,
ਜਿੱਥੇ ਰੁੱਤ ਬਸੰਤ ਨਾ ਪਾਏ ਫੇਰਾ, ਜਿੱਥੇ ਰੁੱਤ ਬਸੰਤ ਨਾ ਪਾਏ ਫੇਰਾ।
ਏ ਉਥੇ ਗੁੱਲ ਨਾ ਗੁੱਲ ਜੀ ਸਤਾਨ ਰਹਿੰਦੇ, ਉਥੇ ਗੁੱਲ ਨਾ ਗੁੱਲ ਜੀ ਸਤਾਨ ਰਹਿੰਦੇ।
ਉਥੇ ਗੁੱਲ ਨਾ ਗੁੱਲ ਜੀ ਸਤਾਨ ਰਹਿੰਦੇ, ਉਥੇ ਗੁੱਲ ਨਾ ਗੁੱਲ ਜੀ ਸ਼ੈਤਾਨ ਰਹਿੰਦੇ।
ਜਿੱਥੇ ਅੰਮ੍ਰਿਤ ਦੀ ਕਦੇ ਨਾ ਹੋਵੇ ਵਰਖਾ, ਜਿੱਥੇ ਅੰਮ੍ਰਿਤ ਦੀ ਕਦੇ ਨਾ ਹੋਵੇ ਵਰਖਾ,
ਜਿੱਥੇ ਅੰਮ੍ਰਿਤ ਦੀ ਕਦੇ ਨਾ ਹੋਵੇ ਵਰਖਾ, ਜਿੱਥੇ ਅੰਮ੍ਰਿਤ ਦੀ ਕਦੇ ਨਾ ਹੋਵੇ ਵਰਖਾ।
ਇਹ ਸੁੱਕੇ ਸੜੇ ਹਿਰਦੇ ਬੀਆਬਾਨ ਰਹਿੰਦੇ, ਸੁੱਕੇ ਸੜੇ ਹਿਰਦੇ ਬੀਆਬਾਨ ਰਹਿੰਦੇ।
ਸੁੱਕੇ ਸੜੇ ਹਿਰਦੇ ਬਿਆਬਾਨ ਰਹਿੰਦੇ, ਸੁੱਕੇ ਸੜੇ ਹਿਰਦੇ ਬਿਆਬਾਨ ਰਹਿੰਦੇ।
ਜਿੰਨਾ ਟੋਬਿਆਂ ਚੋਂ ਪਾਣੀ ਮੁੱਕ ਜਾਵੇ, ਜਿੰਨਾ ਟੋਬਿਆਂ ਚੋਂ ਪਾਣੀ ਮੁੱਕ ਜਾਵੇ,
ਜਿੰਨਾ ਟੋਬਿਆਂ ਚੋਂ ਪਾਣੀ ਮੁੱਕ ਜਾਵੇ, ਜਿੰਨਾ ਟੋਬਿਆਂ ਚੋਂ ਪਾਣੀ ਮੁੱਕ ਜਾਵੇ।
ਇਹ ਉਹਨਾਂ ਮੱਛੀਆਂ ਦੇ ਵਿੱਚ ਨਹੀਂ ਪ੍ਰਾਣ ਰਹਿੰਦੇ, ਉਹਨਾਂ ਮੱਛੀਆਂ ਦੇ ਵਿੱਚ ਨਹੀਂ ਪ੍ਰਾਣ ਰਹਿੰਦੇ।
ਉਹਨਾਂ ਮੱਛੀਆਂ ਦੇ ਵਿੱਚ ਨਹੀਂ ਪ੍ਰਾਣ ਰਹਿੰਦੇ, ਉਹਨਾਂ ਮੱਛੀਆਂ ਦੇ ਵਿੱਚ ਨਾ ਪ੍ਰਾਣ ਰਹਿੰਦੇ।
ਜਿਹੜੇ ਨਾਮ ਨਾ ਜਪਦੇ ਵਿੱਚ ਦੁਨੀਆ, ਜਿਹੜੇ ਨਾਮ ਨਾ ਜਪਦੇ ਵਿੱਚ ਦੁਨੀਆ,
ਜਿਹੜੇ ਨਾਮ ਨਾ ਜਪਦੇ ਵਿੱਚ ਦੁਨੀਆ, ਜਿਹੜੇ ਨਾਮ ਨਾ ਜਪਦੇ ਵਿੱਚ ਦੁਨੀਆ।
ਬੰਦੇ ਜੀਂਦੇ ਵੀ ਮੋਇਆਂ ਸਮਾਨ ਰਹਿੰਦੇ, ਬੰਦੇ ਜੀਂਦੇ ਵੀ ਮੋਇਆਂ ਦੇ ਸਮਾਨ ਰਹਿੰਦੇ।
ਬੰਦੇ ਜੀਂਦੇ ਵੀ ਮੋਇਆਂ ਦੇ ਸਮਾਨ ਰਹਿੰਦੇ, ਬੰਦੇ ਜੀਂਦੇ ਵੀ ਮੋਇਆਂ ਦੇ ਸਮਾਨ ਰਹਿੰਦੇ।
ਨਾਮ ਵਿਹੂਣੇ ਜੋ ਆਦਮੀ ਨੇ, ਨਾਮ ਵਿਹੂਣੇ ਜੋ ਆਦਮੀ ਨੇ,
ਨਾਮ ਵਿਹੂਣੇ ਜੋ ਆਦਮੀ ਨੇ, ਨਾਮ ਵਿਹੂਣੇ ਜੋ ਆਦਮੀ ਨੇ।
ਵਾਂਗ ਕੱਲਰ ਦੀ ਕੰਧ ਦੇ ਗਿਰ ਜਾਂਦੇ, ਵਾਂਗ ਕੱਲਰ ਦੀ ਕੰਧ ਦੇ ਗਿਰ ਜਾਂਦੇ।
ਵਾਂਗ ਕਲਰ ਦੀ ਕੰਧ ਦੇ ਗਿਰ ਜਾਂਦੇ, ਵਾਂਗ ਕਲਰ ਦੀ ਕੰਧ ਦੇ ਗਿਰ ਜਾਂਦੇ।
ਇਹ ਤਨ ਮਨ ਧਨ ਜੋ ਸੌਂਪ ਦਿੰਦੇ, ਤਨ ਮਨ ਧਨ ਜੋ ਸੌਂਪ ਦਿੰਦੇ,
ਤਨ ਮਨ ਧਨ ਜੋ ਸੌਂਪ ਦਿੰਦੇ, ਤਨ ਮਨ ਧਨ ਜੋ ਸੌਂਪ ਦਿੰਦੇ।
ਫਿਰ ਘਰ ਹੋ ਸਥਿਰ ਜਾਂਦੇ, ਫਿਰ ਘਰ ਹੋ ਸਥਿਰ ਜਾਂਦੇ।
ਥਿਰ ਘਰ ਹੋ ਸਥਿਰ ਜਾਂਦੇ, ਥਿਰ ਘਰ ਹੋ ਸਥਿਰ ਜਾਂਦੇ।
ਐਵੇਂ ਦੋਸ਼ ਨਾ ਕਿਸੇ ਨੂੰ ਦਈ ਐਵੇਂ, ਐਵੇਂ ਦੋਸ਼ ਨਾ ਕਿਸੇ ਨੂੰ ਦਈ ਐਵੇਂ।
ਐਵੇਂ ਦੋਸ਼ ਨਾ ਕਿਸੇ ਨੂੰ ਦਈ ਐਵੇਂ, ਐਵੇਂ ਦੋਸ਼ ਨਾ ਕਿਸੇ ਨੂੰ ਦਈ ਐਵੇਂ।
ਇਹ ਧਰਮ ਨਿਆਂ ਪਿਆ ਵਰਤਦਾ ਏ, ਧਰਮ ਨਿਆਂ ਪਿਆ ਵਰਤਦਾ ਏ।
ਇਹ ਧਰਮ ਨਿਆਂ ਪਿਆ ਵਰਤਦਾ ਏ, ਇਹ ਧਰਮ ਨਿਆਂ ਪਿਆ ਵਰਤਦਾ ਏ।
ਨਾਮ ਦੇ ਬੀਜ ਦਾ ਦੇ ਛਿੱਟਾ, ਇਹ ਨਾਮ ਦੇ ਬੀਜ ਦਾ ਦੇ ਛਿੱਟਾ।
ਇਹ ਨਾਮ ਦੇ ਬੀਜ ਦਾ ਦੇ ਛੱਟਾ, ਇਹ ਨਾਮ ਦੇ ਬੀਜ ਦਾ ਦੇ ਛੱਟਾ।
ਵੱਤਰ ਆ ਗਿਆ ਕਰਮਾਂ ਦੀ ਧਰਤ ਦਾ ਏ, ਵੱਤਰ ਆ ਗਿਆ ਕਰਮਾਂ ਦੀ ਧਰਤ ਦਾ ਏ।
ਵੱਤਰ ਆ ਗਿਆ ਕਰਮਾਂ ਦੀ ਧਰਤ ਦਾ ਏ, ਵੱਤਰ ਆ ਗਿਆ ਕਰਮਾਂ ਦੀ ਧਰਤ ਦਾ ਏ।
ਪੰਜ ਪਰਵਾਨ ਪ੍ਰਧਾਨ ਹੁੰਦੇ, ਇਹ ਪੰਜ ਪਰਵਾਨ ਪ੍ਰਧਾਨ ਹੁੰਦੇ।
ਪੰਜ ਪਰਵਾਨ ਪ੍ਰਧਾਨ ਹੁੰਦੇ, ਪੰਜ ਪਰਵਾਨ ਪ੍ਰਧਾਨ ਹੁੰਦੇ।
ਫਿੱਕਾ ਨਾ ਮੁਖੋਂ ਅਲਾਉਣ ਜਿਹੜੇ, ਫਿੱਕਾ ਨਾ ਮੁਖੋਂ ਅਲਾਉਣ ਜਿਹੜੇ।
ਫਿੱਕਾ ਨਾ ਮੁਖੋਂ ਅਲਾਉਣ ਜਿਹੜੇ, ਫਿੱਕਾ ਨਾ ਮੁਖੋਂ ਅਲਾਉਣ ਜਿਹੜੇ।
ਬੁਰੇ ਦਾ ਭਲਾ ਕਰ ਆਖਦੇ ਨੇ, ਬੁਰੇ ਦਾ ਭਲਾ ਕਰ ਆਖਦੇ ਨੇ।
ਬੁਰੇ ਦਾ ਭਲਾ ਕਰ ਆਖਦੇ ਨੇ, ਬੁਰੇ ਦਾ ਭਲਾ ਕਰ ਆਖਦੇ ਨੇ।
ਭੇਤ ਨਾ ਕਿਸੇ ਨੂੰ ਜਤਾਉਣ ਜਿਹੜੇ, ਭੇਤ ਨਾ ਕਿਸੇ ਨੂੰ ਜਤਾਉਣ ਜਿਹੜੇ।
ਭੇਤ ਨਾ ਕਿਸੇ ਨੂੰ ਜਤਾਉਣ ਜਿਹੜੇ, ਭੇਤ ਨਾ ਕਿਸੇ ਨੂੰ ਜਤਾਉਣ ਜਿਹੜੇ।
ਭੇਤ ਨਾ ਕਿਸੇ ਨੂੰ ਜਤਾਉਣ ਜਿਹੜੇ, ਭੇਤ ਨਾ ਕਿਸੇ ਨੂੰ ਜਤਾਉਣ ਜਿਹੜੇ।
ਭੇਤ ਨਾ ਕਿਸੇ ਨੂੰ ਜਤਾਉਣ ਜਿਹੜੇ, ਭੇਤ ਨਾ ਕਿਸੇ ਨੂੰ ਜਤਾਉਣ ਜਿਹੜੇ।
ਲੋ ਪਿਆਰੀ ਸਾਧ ਸੰਗਤ।